ਜਿੰਦਾਬਾਦ, ਜਿੰਦਾਬਾਦ। ਤੁਹਾਡੇ ਲਈ ਤਨ ਮਨ ਧਨ ਪੱਖੋਂ ਇੰਨਾ ਜ਼ੋਰ ਲਾ ਦਿਆਂਗੇ ਕਿ ਅਸੀਂ ਜਿਹੜਾ ਦਾਗ ਆ ਨਾ ਸਾਡੇ ਤੇ ਕਿ ਜੀ ਇਹ ਖਰੇ ਇੱਥੇ ਅਕਾਲੀ ਦਲ ਹੈ ਹੀ ਨਹੀਂ, ਅਸੀਂ ਉਹ ਤੇ ਪਹਿਲੇ ਧੋਵਾਂਗੇ ਜੀ। ਕਦੇ ਕਹਿੰਦੇ ਹੁੰਦੇ ਸੀ ਕਿ ਜਦੋਂ ਗੁਰਦਾਸਪੁਰ ਵਾਲਾ ਜ਼ਿਲ੍ਹਾ ਜਿੱਤ ਜਾਂਦਾ ਤਾਂ ਸਰਕਾਰ ਅਕਾਲੀ ਦਲ ਦੀ ਬਣ ਜਾਂਦੀ ਹੈ, ਤੇ ਇਹ ਹੁਣ ਜਿਹੜੀ ਆ ਖਲਾ ਆ। ਪਰ ਇੱਕ ਗੱਲ ਆ ਜੀ, ਇਹ ਜ਼ਿਲ੍ਹੇ 'ਚ ਠੀਕ ਆ ਜੀ, ਸਾਰੇ ਦੇ ਬੱਬਰ ਸ਼ੇਰ ਆ, ਜਿੱਥੇ ਬੱਬਰ ਸ਼ੇਰ ਚੱਲਦੇ ਹੋਣ ਨਾ ਉੱਥੇ ਮਾੜਾ ਮੋਟਾ ਰੌਲਾ ਰੱਪਾ ਰਹਿੰਦਾ ਹੀ ਰਹਿੰਦਾ, ਬੜਕ ਚੱਲਦੀ ਰਹਿੰਦੀ। ਸੋ ਇਸ ਕਰਕੇ ਤੁਹਾਡੇ ਤੇ ਇੱਕ ਆਉਣ ਨਾਲ ਸਾਡੀ ਵੱਡੀ ਖੁਸ਼ੀ ਗੱਲ ਆ, ਸਾਰੇ ਇਕੱਠੇ ਹੋ ਜਾਣਗੇ। ਦੂਜੀ ਗੱਲ, ਜਿਹੜੀਆਂ ਕੋਈ ਗੱਲਾਂ ਹੋਣਗੀਆਂ ਉਹ ਤੁਹਾਡੇ ਨਾਲ ਸਮੇਂ ਸਮੇਂ ਅਨੁਸਾਰ ਕਰਦੇ ਰਵਾਂਗੇ। ਸੋ ਮੈਂ ਇੰਨਾ ਹੀ ਕਹਿੰਦਾ ਹੋਇਆ ਵਿਸ਼ਵਾਸ ਦਿਵਾਉਨਾ ਆ ਤੇ ਤੁਹਾਡੇ ਨਾਲ ਅਸੀਂ ਹਰ ਪੱਖੋਂ ਚੱਲਾਂਗੇ, ਲੜਾਈ ਲੜਾਂਗੇ। ਹਰ ਆ ਅੱਜ ਤੋਂ ਲੜਾਈ ਦਾ ਬਿਗਲ ਅਸੀਂ ਵਜਾ ਦੇਣ ਲੱਗੇ ਆ ਤੇ ਮੈਂ ਜੈਕਾਰਾ ਲੱਗਾ ਲਾਣ। ਦੇਖੋ, ਗੱਲ ਇੱਦਾਂ ਹੈ, ਜਿੱਥੇ ਜਿੱਤ ਦੇ ਨਿਸ਼ਾਨ ਵਾਲੇ ਲੋਕ ਹੋਣ ਉੱਥੇ ਥੋੜ੍ਹੀ ਬਹੁਤੀ ਫਿਰਕਾ ਪ੍ਰਸਤੀ ਹੈ। ਜਿਹੜੀਆਂ ਧੜੇਬੰਦੀਆਂ ਨੇ ਅੱਜ ਦੀਆਂ ਨਹੀਂ, ਇਹ ਗੁਰੂ ਸਾਹਿਬ ਵੇਲੇ ਤੋਂ ਚੱਲਦੀਆਂ ਆਈਆਂ ਨੇ। ਕਦੇ ਹਰੀ ਸਿੰਘ ਨਲੂਏ ਦਾ ਧੜਾ ਸੀ, ਅਕਾਲੀ ਫੂਲਾ ਸਿੰਘ ਦਾ ਧੜਾ ਸੀ। ਸੋ ਅਸੀਂ ਉਹਨਾਂ ਵਰਗੇ ਬਣ ਤੇ ਨਹੀਂ ਸਕਦੇ, ਪਰ ਹੈ ਤੇ ਉਹਨਾਂ ਦੀ ਪਾਏ ਪੂਰੇ ਚੱਲਣ ਵਾਲੇ ਲੋਕ ਹੈ। ਅਕਾਲੀ ਦਲ ਜਿਹੜਾ ਚੜ੍ਹਦੀ ਕਲਾ 'ਚ ਸਰਦਾਰ ਸੁਖਬੀਰ ਸਿੰਘ ਬਾਦਲ, ਬਿਕਰਮ ਸਿੰਘ ਮਜੀਠੀਆ ਜੀ ਦੀ ਅਗਵਾਈ ਹੇਠ, ਦਲਜੀਤ ਸਿੰਘ ਡਾਕਟਰ ਦਲਜੀਤ ਸਿੰਘ ਚੀਮਾ ਜੀ ਇੱਕ ਪੜ੍ਹੇ ਲਿਖੇ ਤੇ ਅਕਾਲੀ ਦਲ ਦਾ ਦਿਮਾਗ ਤੇ ਦਿਲ ਨੇ। ਸੋ ਇਸ ਕਰਕੇ ਸਰਕਾਰ ਗੁਰਦਾਸਪੁਰ ਵਾਸੀਆਂ ਵਾਸਤੇ ਵੱਡੀ ਖੁਸ਼ੀ ਦੀ ਗੱਲ ਹੈ ਕਿ ਅਕਾਲੀ ਦਲ ਨੇ ਅਜਿਹੇ ਉਮੀਦਵਾਰ ਨੂੰ ਪੜ੍ਹ ਭੇਜਿਆ, ਪੜ੍ਹੇ ਲਿਖੇ ਉਮੀਦਵਾਰ ਨੂੰ ਭੇਜਿਆ, ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ। ਵਾਹਿਗੁਰੂ ਜੀ ਕਾ ਖਾਲਸਾ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.